ਕੇਸਰੀ ਦੁਪੱਟੇ ਵਿੱਚ ਅਮੜੀ ਲੁਕੋਈ ਬੈਠੀ, ਕੇਸਰੀ ਦੁਪੱਟੇ ਵਿੱਚ ਅਮੜੀ ਲੁਕੋਈ ਬੈਠੀ, ਪੁੱਤਰ ਦੇ ਪੁੱਤਰ ਪਿਆਰੇ ਗਰਕ ਜਾਏ ਰੱਬ ਕਰਕੇ। ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ। ਸੁੱਤਿਆਂ ਲਾਲਾਂ ਦੇ ਮਾਤਾ ਵਾਲਾਂ ਨੂੰ ਸਵਾਰਦੀ, ਘੁੱਟ ਘੁੱਟ ਲਾਉਂਦੀ ਨੀ ਕਲੇਜੇ ਨਾਲ ਹਾਰਦੀ। ਸੁੱਤਿਆਂ ਲਾਲਾਂ ਦੇ ਮਾਤਾ ਵਾਲਾਂ ਨੂੰ ਸਵਾਰਦੀ, ਘੁੱਟ ਘੁੱਟ ਲਾਉਂਦੀ ਨੀ ਕਲੇਜੇ ਨਾਲ ਹਾਰਦੀ। ਮਾਂ ਮਰ ਜਾਏ ਮੇਰੀ ਗੋਦੀ ਵਿੱਚ ਸੁੱਤੇ ਪਏ ਨੇ, ਮਾਂ ਮਰ ਜਾਏ ਮੇਰੀ ਗੋਦੀ ਵਿੱਚ ਸੁੱਤੇ ਪਏ ਨੇ, ਢਿੱਡੋਂ ਭੁੱਖੇ ਅੱਖੀਆਂ ਦੇ ਤਾਰੇ ਗਰਕ ਜਾਏ ਰੱਬ ਕਰਕੇ। ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ। ਸੁਬਾ ਹੁੰਦੇ ਸਾਰ ਆਵਾਜ਼ ਮਾਰ ਲਈ ਸਿਪਾਹੀ ਨੇ, ਛਾਤੀ ਨਾਲ ਲਾ ਲਏ ਪੁੱਤ ਬੁੱਢੜੀ ਜੀ ਮਾਈ ਨੇ। ਸੁਬਾ ਹੁੰਦੇ ਸਾਰ ਆਵਾਜ਼ ਮਾਰ ਲਈ ਸਿਪਾਹੀ ਨੇ, ਛਾਤੀ ਨਾਲ ਲਾ ਲਏ ਪੁੱਤ ਬੁੱਢੜੀ ਜੀ ਮਾਈ ਨੇ। ਹੌਲੀ ਹੌਲੀ ਲਾਲਾਂ ਨੂੰ ਉਹ ਗੱਲਾਂ ਸਮਝਾਵੇ ਨਾਲੇ, ਹੌਲੀ ਹੌਲੀ ਲਾਲਾਂ ਨੂੰ ਉਹ ਗੱਲਾਂ ਸਮਝਾਵੇ ਨਾਲੇ, ਸਿਰਾਂ ਤੇ ਸਜਾਵੇ ਦਸਤਾਰੇ ਗਰਕ ਜਾਏ ਰੱਬ ਕਰਕੇ। ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ। ਹੱਥ ਕੜੇ ਵਾਲੀ ਬਾਂਹ ਕਰਕੇ ਉਤਾਂ ਨੂੰ, ਸਫਰੀ ਤਸੱਲੀ ਦਿੰਦੇ ਸਾਹਿਬਜ਼ਾਦੇ ਮਾਂ ਨੂੰ। ਹੱਥ ਕੜੇ ਵਾਲੀ ਬਾਂਹ ਕਰਕੇ ਉਤਾਂ ਨੂੰ, ਸਫਰੀ ਤਸੱਲੀ ਦਿੰਦੇ ਸਾਹਿਬਜ਼ਾਦੇ ਮਾਂ ਨੂੰ। ਸਾਡੇ ਤੇ ਯਕੀਨ ਰੱਖੀ ਅਸੀਂ ਨਹੀਂ ਡੋਲਦੇ ਮਾਂ, ਸਾਡੇ ਤੇ ਯਕੀਨ ਰੱਖੀ ਅਸੀਂ ਨਹੀਂ ਡੋਲਦੇ ਮਾਂ, ਅਸੀਂ ਦਸ਼ਮੇਸ਼ ਦੇ ਦੁਲਾਰੇ ਗਰਕ ਜਾਏ ਰੱਬ ਕਰਕੇ। ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ। ਬੇਦਰਦ ਮੁਗਲ ਸਰਕਾਰੇ ਗਰਕ ਜਾਏ ਰੱਬ ਕਰਕੇ।